ਦੇਜੀ ਨਾਲ ਵਧ ਰਹੀ ਸੁਰੱਖਿਆ ਚੌਕਸੀ ਦੇ ਹਿੱਸੇ ਵਜੋਂ ਮਾਰਸਾ ਪੁਲਿਸ ਵੱਲੋਂ ਕਈ ਅੰਤਰਰਾਜੀ ਨਾਕੇ ਲਗਾਏ ਗਏ। ਇਹ ਮੁਹਿੰਮ ਦਾ ਉਦੇਸ਼ ਹਰ ਇੱਕ ਸ਼ੱਕੀ ਗਤੀਵਿਧੀ ਤੇ ਨਜ਼ਰ ਰੱਖਣਾ ਤੇ ਜ਼ਿਲ੍ਹੇ ਵਿੱਚ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣਾ ਹੈ। ਆਓ ਦੇਖਦੇ ਹਾਂ ਇਹ ਪੂਰੀ ਰਿਪੋਰਟ। ਜੋ ਜਿੱਥੇ ਸਾਫ ਵੱਲੋਂ ਜੋ ਜੁਧੇ ਨਸ਼ਾ ਦੇ ਵਿਰੁੱਧ ਇੱਕ ਮਾਰ ਸੇ ਜੋ ਸਾਡੀ ਜਨ ਜਾਰੀ ਹੈਗੀ ਉਸੇ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਆਪਰੇਸ਼ਨ ਸੀਲ 13 ਕੰਡਕਟ ਕਰਵਾ ਰਹੇ ਹੈਗੇ ਜਿੰਨੇ ਵੀ ਸਾਡੇ ਜੋ ਹਰਿਆਣਾ ਦੇ ਬਾਰਡਰ ਨਾਕੇ ਹੈਗੇ ਸਾਡਾ ਸਿਰਸਾ ਔਰ ਫਤਿਹਵਾਸਾ ਸਾਡੀ ਬਾਉਂਡਰੀ ਸ਼ੇਅਰ ਕਰਦਾ ਹੈਗੇ ਟੋਟਲ 8 ਨਾਕੇ ਅਸੀਂ ਲਗਾਏ ਹੈਗੇ ਜਿਦੇ ਵਿੱਚ ਅਸੀਂ ਅਰਾਊਂਡ 700 ਪੁਲਿਸ ਪਰਸਨਲ ਡਿਪਲੋਏ ਕੀਤੇ ਹੈ। ਸਾਡੀ ਜਦੋਂ ਸੇ ਇਹ ਜੁਧੇ ਨਸ਼ਾ ਦੇ ਵਿਰੁੱਧ ਮੁਹਿੰਮ ਚੱਲੀ ਸੀ ਉਦੋਂ ਤੋਂ ਲੈ ਕੇ ਹੁਣ ਤੱਕ 275 ਐਫਆਈਆਰ ਅੰਦਰ ਆਈਆਂ ਨੇ ਪੀਐਸ ਆਫ ਜੀਐਨਐਸ ਕੇਦਰ ਰੈਸਟ੍ਰਿਕੀ ਜਾ ਚੁੱਕੀ ਹੈ। ਔਰ ਇਹਦੇ ਵਿੱਚ ਟੋਟਲ ਅਸੀਂ 419 ਮੁਲਜ਼ਿਮਾਂ ਨੂੰ ਫੜਕੇ ਔਰ ਜੇਲ੍ਹ ਦੇ ਅੰਦਰ ਭੇਜੇ ਜਾ ਚੁੱਕੇ ਹੈ। ਉਹ ਸਾਡੀ ਇਹ ਜੰਗ ਹੈਗੀ ਜੋ ਨਸ਼ਿਆਂ ਦੇ ਖਿਲਾਫ ਵੀ ਕੰਟੀਨਿਊਸ ਜਾਰੀ ਰਹਿਣੀ ਹੈ। ਤੋ ਅੱਜ ਇਹ 7:00 ਔਰ 12:00 ਵਜੇ ਤੱਕ ਆਪਰੇਸ਼ਨ ਸੀਲ 13 ਸ਼ਿਰਸ਼ਾ ਔਰ ਫਤਿਹਪੁਰਾ ਡਿਸਟ੍ਰਿਕਟ ਕੇ ਸਾਥ ਜੁਆਇੰਟਲੀ ਤੁਸੀਂ ਦੇਖ ਰਿਹਾ ਹੋਵੇ ਤੇ ਹਰਿਆਣਾ ਪੁਲਿਸ ਕੇ ਮੁਲਾਜ਼ਮ ਵੀ ਸਾਥੇ ਸਾਡੇ ਚੈਕਿੰਗ ਕਰਵਾ ਰਹੇ ਹੈਗੇ। ਤਾਂ ਕਿ ਜੋ ਕ੍ਰਿਮੀਨਲਸ ਹੈਗੇ ਉਹਨ सर मानसा जिले ਦੇ ਵਿੱਚ ਕੋਈ ਅਤਿਕ ਵੱਡੀ ਖੇਪ ਪਈ ਹੋਵੇ ਨਸ਼ਿਆਂ ਦੀ ਤੁਸੀਂ ਰਮੇਜ ਕਰੋਗੇ ਕੱਲ੍ਹ ਨੂੰ ਅੱਜ ਰੀਸੈਂਟਲੀ ਅਸੀਂ ਅਰਾਊਂਡ 10000 ਇੰਟੌਕਸਿਕ ਐਂਡ ਟੈਬਲੇਟ ਕੀ ਇੱਕ ਜੋ ਫਾਰਮਾਸਿਊਟੀਕਲ ਡਰੱਗਸ ਦੀ ਕਾਫੀ ਵੱਡੀ ਖੇਪ ਪਈ ਹੈ ਹੁਣ ਤੱਕ ਅਸੀਂ 2.5 ਕਿਲੋ ਦੇ ਆਸ-ਪਾਸ ਹੈਰੋਇਨ ਔਰ 47000 ਦੇ ਆਸ-ਪਾਸ ਇੰਟੌਕਸਿਕ ਐਂਡ ਟੈਬਲੇਟ ਔਰ ਸਿਗਨੇਚਰ ਕੈਪਸੂਲ ਕੀ ਰਿਕਵਰੀ ਡਿਊਰਿੰਗ ਇਸ ਮੁਹਿੰਮ ਅਸੀਂ ਕਰ ਚੁੱਕੇ ਹਾਂ ਇਕ ਸਰ ਨੋ ਸਿਆਮਾ ਬੱਪ ਚਲਾਰ ਗਿਆ ਕਿ ਚੋਰੀਆਂ ਦਾ ਬਹੁਤ ਵੱਡਾ ਮਸਲਾ ਹੋ ਰਿਹਾ ਅੱਜ ਵੀ ਪਿੰਡ ਦਾਤੇਵਾਦ ਦੇ ਵਿੱਚ ਕਿਸਾਨਾਂ ਦੇ ਮੋਟਾਂ ਦੇ ਉੱਤੋਂ 12 ਤੋਂ 15 ਮੋਟਾਂ ਦੇ ਉੱਤੋਂ ਤਾਰਾ ਵੱਢਿਆ ਗਿਆ ਉਹ ਉੱਥੇ ਅੱਗ ਲਗਾ ਕੇ ਕੋਠੇ 'ਚ ਆਰਾਮ ਨਾਲ ਉਹਨਾਂ ਨੇ ਗਾਲ ਖੋਲ੍ਹਵਾਜੀ ਕੀਤੀ ਸੀ ਅਸੀਂ ਕੰਟੀਨਿਊਸ ਤੁਸੀਂ ਦੇਖ ਰਹੇ ਹੋਗੇ ਪਹਿਲੇ ਵੀ ਕਾਫੀ ਚੋਰ ਬਣੇਗੇ ਜੋ ਇਹ ਮੋਟਰ ਚੋਰੀ ਕਰਦੇ ਹੈਗੇ ਤਾਂ ਜੋ ਇਨਸੀਡੈਂਟ ਹੋਇਆ ਉਸ ਨੂੰ ਅਸੀਂ ਛੇਤੀ ਹੀ ਟ੍ਰੇਸ ਕਰਦੇ ਹਾਂ